ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਭੈਣ ਭਰਾਵਾਂ ਨੂੰ ਤੇ ਪੰਜਾਬੀਆਂ ਨੂੰ ਬੇਨਤੀ ਕਰਨੀ ਸੀ ਕਿ 19 ਤਰੀਕ ਨੂੰ ਯਾਨੀ ਕਿ ਪਰਸੋਂ ਨੂੰ ਬਾਬਾ ਬਕਾਲੇ ਬਹੁਤ ਵੱਡਾ ਇਕੱਠ ਹੋ ਰਿਹਾ ਹੈ ਜੋ ਕਿ ਤੁਹਾਨੂੰ ਪਤਾ ਹੀ ਆ ਸਾਡੇ ਬੰਦੀ ਸਿੰਘ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਬੰਦੀ ਸਿੰਘਾਂ ਦੀ ਗੱਲ ਕਰੀਏ ਜਿਹੜੇ ਕਈ ਸਾਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਹੁਣ ਸਾਡੇ ਭਰਾ ਨੌਜਵਾਨ ਸਾਥੀ ਜਿਹੜੇ ਡੇਬਲੂ ਕਣਦੀ ਜਿਲ੍ਹਾ ਵਿੱਚ ਬੈਠੇ ਨੇ ਭਾਈ ਅਮਰਤਪਾਲ ਦੀ ਗੱਲ ਕਰੀਏ ਤੇ ਸਾਥੀਆਂ ਦੀ ਗੱਲ ਕਰੀਏ ਜਿਹੜੇ ਸਾਰੇ ਐਨਐਸਏ ਤਹਿਤ ਜਿਲ੍ਹਾਂ ਦੇ ਵਿੱਚ ਬੈਠੇ ਰਹੇਗੇ ਹੁਣ ਮੈਂ ਸਾਰੇ ਹੀ ਪੰਜਾਬੀਆਂ ਨੂੰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਕਿਉਂਕਿ ਤੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਸਾਡੇ ਉੱਪਰ ਬਹੁਤ ਜ਼ੁਲਮ ਕੀਤੇ ਨੇਗੇ ਆਓ ਇਕੱਠੇ ਹੋ ਕੇ ਇਹਨਾਂ ਦਾ ਆਪਾਂ ਮੂੰਹ ਤੋੜਮਾ ਜਵਾਬ ਦਈਏ ਆਪਣੀ ਪੰਥਕ ਅਖਤਰਤਾ ਏਕਤਾ ਲੈ ਕੇ ਆਈਏ ਆਓ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਨਵਾਂ ਪੰਜਾਬ ਸਿਰਜੀਏ ਜੋ ਇਹ ਮੇਰੇ ਸਾਰੇ ਨੌਜਵਾਨਾਂ ਨੂੰ ਕਹਿਣਾ ਤੁਹਾਡੇ ਸਾਰੇ ਤੇ ਜ਼ਿੰਮੇਵਾਰੀਆਂ ਲੱਗੀਆਂ ਜੇਕਰ ਚਾਹਣਿਓ ਕਿ ਆਉਣ ਵਾਲੇ ਸਮੇਂ ਵਿੱਚ ਸਾਡਾ ਚੰਗਾ ਪੰਜਾਬ ਹੋਵੇ ਸਾਡੇ ਪੰਜਾਬ ਦੇ ਵਿੱਚ ਜੋ ਐਸ ਸਮੇਂ ਸਮੇਂ ਹਾਲਾਤ ਬਣੇ ਹੋਏ ਨੇ ਉਹ ਸਾਨੂੰ ਸਭ ਨੂੰ ਪਤਾ ਹੀ ਆ ਨਸ਼ੇ ਦੀ ਗੱਲ ਕਰ ਲੋ ਲੁੱਟ ਖੋਹਾਂ ਦੀ ਗੱਲ ਕਰ ਲੋ ਠੱਗੀਆਂ ਦੀ ਗੱਲ ਕਰ ਲੋ ਪ੍ਰਵਾਸ ਦੀ ਗੱਲ ਕਰ ਲੋ ਪਾਣੀਆਂ ਦੀ ਗੱਲ ਕਰ ਲੋ ਬੜੇ ਹੀ ਮੁੱਦੇ ਨੇਗੇ ਅਨੇਕਾਂ ਹੀ ਮੁੱਦੇ ਨੇਗੇ ਜਿਹੜੇ ਕਿ ਲੀਡਰ ਸਿਰਫ ਲੀਡਰਾਂ ਨੂੰ ਕੰਮ ਆ ਇਕੱਲਾ ਵੋਟਾਂ ਲੈਣਾ ਜਿਹੜੇ ਪੰਜਾਬ ਨੂੰ ਸਵਾਰਨਾ ਚਾਹੁੰਦੇ ਨੇ ਜਾਂ ਤਾਂ ਸਰਕਾਰ ਨੂੰ ਜਿਲ੍ਹਾਂ ਦੇ ਵਿੱਚ ਛੱਡਦੀ ਆ ਤੇ ਜਾਂ